ਉਹਦੀ ਅਸੀਂ ਬ੍ਰਸ਼ ਕਰਾਂਗੇ, ਉਹਦੇ ਨਾਲ ਕੀ ਹੋਏਗਾ? ਟੂਥ ਜਿਹੜੇ ਸਾਡੇ ਡੈਮੇਜ ਹੋਣਗੇ, ਠੀਕ ਹੈ? ਮੰਨ ਲਓ ਔਰ ਆਪਾਂ ਕਿੰਨਾ ਹੀ ਆਪਾਂ ਟੂਥਪੇਸਟ ਅਸੀਂ ਕਿਹੜਾ ਯੂਜ਼ ਕਰਦੇ ਹਾਂ? ਮੋਸਟਲੀ ਕਿਹੜਾ ਯੂਜ਼ ਕਰਦੇ? ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ ਪਤੰਜਲੀ, ਇਹ ਉਹ ਸਾਰੇ, ਇਹ ਕੋਈ ਵੀ ਆਯੁਰਵੈਦਿਕ ਜਿਹੜੇ ਆ, ਇਹ ਟੂਥਪੇਸਟ ਅਸੀਂ ਯੂਜ਼ ਨਹੀਂ ਕਰਨੀ। ਅਗਰ ਅਸੀਂ ਟੂਥਪੇਸਟ ਯੂਜ਼ ਕਰਨਾ ਹੈ, ਉਹ ਸਿਰਫ ਇੱਕ ਹੀ ਯੂਜ਼ ਕਰਨਾ ਹੈ, ਕੋਲਗੇਟ ਐਕਟਿਵ ਸਾਲਟ ਜਿਹੜਾ ਹੁੰਦਾ, ਠੀਕ ਹੈ? ਉਹੀ ਸਾਡੇ ਜਿਹੜੇ ਟੂਥ ਨੇ ਉਹਨਾਂ ਨੂੰ ਸੇਵ ਕਰਕੇ ਰੱਖੇਗਾ। ਸੈਂਸੋਡਾਈਨ, ਕੁਝ ਲੋਕ ਸੈਂਸੋਡਾਈਨ, ਆਪਾਂ ਕੈਮਿਸਟ ਤੇ ਜਾਂਦੇ ਹਾਂ ਜਾਂ ਡਾਕਟਰ ਨੇ, ਕੁਝ ਕੁਐਕਸ ਬੈਠੇ ਨੇ, ਡਾਕਟਰ ਨਹੀਂ ਹੈਗੇ, ਉਹ ਸਾਨੂੰ ਕਹਿ ਦਿੰਦੇ ਨੇ ਸੈਂਸੋਡਾਈਨ ਟੂਥਪੇਸਟ ਯੂਜ਼ ਕਰੋ, ਬਟ ਸੈਂਸੋਡਾਈਨ ਟੂਥਪੇਸਟ ਸਾਡੇ ਲਈ ਠੀਕ ਨਹੀਂ ਹੈ। ਅਸੀਂ ਦਿੰਦੇ ਹਾਂ।
ਕੀ ਹੁੰਦਾ, ਇਸ ਮੌਸਮ 'ਚ ਮੱਛਰ ਹੋ ਜਾਂਦੇ ਨੇ, ਹਨਾ? ਬਾਰਿਸ਼ ਦਾ ਮੌਸਮ ਹੈ, ਮੱਛਰ ਹੋ ਜਾਂਦੇ ਨੇ ਤੇ ਡੇਂਗੂ ਆਮ ਹੀ ਫੈਲ ਜਾਂਦਾ ਹੈ। ਡੇਂਗੂ ਤੋਂ ਬਚਣ ਲਈ ਅਸੀਂ ਕੀ ਕਰ ਸਕਦੇ ਹਾਂ? ਖੜੇ ਪਾਣੀ ਨਹੀਂ ਰੱਖਣੇ ਘਰੇ, ਠੀਕ ਹੈ? ਜਿੱਦਾਂ ਆਪਾਂ ਕਿਵੇਂ ਬਾਥਰੂਮ 'ਚ ਪਾਣੀ ਪਾ ਕੇ ਰੱਖ ਦਿੰਦੇ ਹਾਂ, ਨਾਲੀ 'ਚ ਪਾਣਾ ਪਾਣੀ ਖੜ੍ਹਿਆ ਰਹਿੰਦਾ, ਠੀਕ ਹੈ? ਪ੍ਰੋਪਰ ਸਫਾਈ ਰੱਖਣੀ ਹੈ ਤੇ ਆਪਣਾ ਜਿਹੜਾ ਆਲ ਆਊਟ ਵਗੈਰਾ ਲਾਈ ਰੱਖਣਾ। ਤੇ ਜੇ ਕਿਸੇ ਨੂੰ ਡੇਂਗੂ ਹੋ ਜੇ, ਅਸੀਂ ਕੀ ਕਰਦੇ ਹਾਂ? ਮੱਛਰ ਲੜ ਜੇ, ਅਸੀਂ ਕੀ ਕਰਦੇ ਹਾਂ? ਬੁਖਾਰ ਤੇਜ਼ ਚੜ੍ਹਦਾ, ਅਸੀਂ ਪੈਰਾਸੀਟਾਮੋਲ ਲੈ ਲੈਂਦੇ ਹਾਂ, ਹਨਾ? ਬੁਖਾਰ ਦੀ ਗੋਲੀ ਲੈ, ਬੁਖਾਰ ਉਤਰੂਗਾ। ਵਾਰ ਵਾਰ ਚੜ੍ਹਦਾ, ਅਸੀਂ ਵਾਰ ਵਾਰ ਪੈਰਾਸੀਟਾਮੋਲ ਲੈ ਲੈਂਦੇ ਹਾਂ। ਉਹਦੇ ਨਾਲ ਕੀ ਹੁੰਦਾ? ਬੁਖਾਰ ਵਿਗੜ ਜਾਂਦਾ। ਵਿਗੜ ਗਿਆ, ਫਿਰ ਤੀਹ ਰੁਪਏ ਦੀ ਦੋ ਤਿੰਨ ਖੁਰਾਕਾਂ ਬਣਾ ਕੇ ਦੇ ਦਿੱਤੀਆਂ, ਟਰਾਮਾਡੋਲ ਦੀ ਗੋਲੀ ਵਿੱਚ ਪਾਤੀ, ਪ੍ਰੈਗਾ ਦੀ ਪਾਤੀ। ਉਹਨੂੰ ਮਾਂ ਨੂੰ ਐਂ ਲੱਗਿਆ ਵੀ ਮੈਨੂੰ ਮੇਰਾ ਸਰੀਰ ਸੈੱਟ ਹੋ ਗਿਆ, ਬਿਲਕੁਲ ਆਰਾਮ ਆ ਗਿਆ, ਮੇਰਾ ਕੋਈ ਦਰਦ ਨਹੀਂ। ਪਰ ਉਹ ਟੈਂਪਰੇਰੀ ਹੁੰਦਾ। ਉਹੀ ਗੋਲੀਆਂ ਤੇ ਉਹ ਲੱਗ ਜਾਂਦੇ ਆ। ਫਿਰ ਬੱਚਿਆਂ ਨੂੰ ਵੀ ਕਈ ਵਾਰ ਲੈ ਕੇ ਜਾ ਜਾਂਦੇ, ਬੱਚਿਆਂ ਨੂੰ ਲੱਗ ਜਾਂਦੀਆਂ, ਉਹ ਸਾਰੀ ਉਮਰ ਉਹੀ ਖਾਣ ਲੱਗ ਜਾਂਦੇ, ਲੀਵਰ ਕਿਡਨੀਆਂ ਡੈਮੇਜ ਹੋ ਜਾਂਦੀਆਂ ਬੱਚਿਆਂ ਦੀ, ਖੂਨ ਖਤਮ ਹੋ ਜਾਂਦਾ, ਲੀਵਰ 'ਚ ਗਰਮੀ ਪੈ ਜਾਂਦੀ, ਠੀਕ ਹੈ ਨਾ? ਲੀਵਰ 'ਚ ਗਰਮੀ ਪੈ ਗਈ, ਉਹ ਫੇਰ ਨਸ਼ਾ ਹੋਰ ਕਰਨਗੇ, ਖੂਨ ਦਾ ਪਾਣੀ ਬਣ ਜਾਂਦਾ, ਇਹ ਵੀਕਨੈਸ ਜ਼ਿਆਦਾ ਆਉਂਦੀ ਹੈ। ਆਪਾਂ ਡੇਂਗੂ ਦੀ ਗੱਲ ਕਰ ਰਹੇ ਸੀ। ਡੇਂਗੂ ਦਾ ਇਹ ਇਲਾਜ ਹੈ। ਹੁਣ ਕੀ ਕਹਿੰਦੇ ਆ, ਬਹੁਤ ਵੱਡਾ ਮਿੱਥ ਹੈ ਵੀ ਬੱਕਰੀ ਦਾ ਦੁੱਧ ਪੀਓ। ਸਾਰਿਆਂ ਨੂੰ ਪਤਾ ਹੋਣਾ ਤੁਹਾਨੂੰ, ਹੈ ਨਾ? ਜਿਹਦੇ ਡ- ਡੇਂਗੂ ਸੈੱਲ ਘੱਟ ਗਏ ਬੱਕਰੀ ਦੇ ਬੱਕਰੀ ਦੇ ਦੁੱਧ ਦਾ ਇੱਕ ਵੀ ਤੱਤ ਨਹੀਂ ਹੈਗਾ ਜਿਹੜਾ ਸੈੱਲ ਪੂਰੇ ਕਰਦਾ। ਸਾਡੀ ਮੈਡੀਕਲ ਲਾਈਨ 'ਚ ਕੋਈ ਨਹੀਂ ਹੈਗਾ। ਤੁਹਾਨੂੰ ਕੁਐਕ ਦੱਸਣਗੇ ਕਿ ਬੱਕਰੀ ਦਾ ਦੁੱਧ ਪੀਓ।
ਆ ਜਾਓ, ਆ ਜਾਓ ਮੈਡਮ।
ਸੈੱਲ ਤੁਹਾਡੇ ਪੂਰੇ ਹੁੰਦੇ ਆ ਨਾਰਮਲ ਪਾਣੀ ਪੀਣ ਨਾਲ। ਤੁਸੀਂ ਨਾਰਮਲ ਪਾਣੀ ਵੀ ਪੀ ਲੋਗੇ ਨਾ, ਬੋਡੀ ਹਾਈਡਰੇਟ ਰੱਖੋਗੇ, ਤੁਹਾਡੇ ਸੈੱਲ ਪੂਰੇ ਹੋ ਜਾਣਗੇ, ਠੀਕ ਹੈ? ਬਸ।
ਉਹ ਕੀ ਕਰਦੇ ਨੇ? ਪੇਨ ਕਿਲਰਸ ਖਾਣੇ ਸਟਾਰਟ ਕਰ ਦਿੰਦੇ ਨੇ, ਬਟ ਪੇਨ ਕਿਲਰਸ ਸੋਲਿਊਸ਼ਨ ਨਹੀਂ ਹੈ। ਮੰਨ ਲਓ ਤੁਹਾਨੂੰ ਕਿਸੇ ਨੂੰ ਕੈਂਸਰ ਹੈ, ਅਗਰ ਡਾਕਟਰ ਨੇ ਜਾਂ ਕਿਸੇ ਦੇ ਹਾਰਟ 'ਚ ਕੋਈ ਪ੍ਰੋਬਲਮ ਹੈ, ਉਹਦੇ ਨੀਜ਼ ਪ੍ਰੋਬਲਮ ਹੈ, ਡਾਕਟਰ ਨੇ ਕਿਹਾ ਰਿਪਲੇਸਮੈਂਟ ਹੋਏਗੀ, ਹਾਰਟ 'ਚ ਸਟੰਟ ਪਏਗਾ, ਪਰ ਅਗਰ ਅਸੀਂ ਮੈਡੀਸਿਨ ਖਾਈ ਜਾਵਾਂਗੇ ਤੇ ਆਪਣੇ ਆਪ ਸਟੰਟ ਹੀ ਨਹੀਂ ਪੈਦਾ ਹੋ ਜਾਏਗਾ ਜਾਂ ਆਪਣੇ ਆਪ ਤੇ ਨਹੀਂ ਨੀਜ਼ ਠੀਕ ਹੋ ਜਾਣੀ ਹੈ। ਉਹਦੇ ਨਾਲ ਪ੍ਰੋਬਲਮ ਕਿੱਦਾਂ ਸੋਲਵ ਹੋਏਗੀ ਕਿ ਨੀਜ਼ ਰਿਪਲੇਸ ਹੀ ਕਰਾਉਣੀਆਂ ਪੈਣਗੀਆਂ, ਹਾਰਟ 'ਚ ਸਟੰਟ ਪਵਾਉਣਾ। ਸੇਮ ਡੈਂਟਿਸਟ ਜੋ ਕਰਦੇ ਨੇ ਕਿ ਅਗਰ ਤੁਹਾਨੂੰ ਕਹਿੰਦੇ ਨੇ ਕਿ ਡੈਂਟਲ ਪ੍ਰੋਬਲਮ ਹੈ, ਉਹ ਬਿਨਾਂ।